ਕੋਈ ਗੱਲ ਪਰ ਗੱਲ ਇਹ ਆ ਵੀ ਇਹਦੇ ਪਿੱਛੇ ਕਾਰਸ਼ਤਾਨੀ ਕੀ ਆ ਪਹਿਲਾਂ ਨੋਮੀਨੇਸ਼ਨ ਕਾਗਜ਼ ਰੱਦ ਕਰਨ ਦੀ ਵੀ 2 ਕਰੋੜ ਰੁਪਏ ਸਵਾ ਉਹ ਪਾ ਦੋ ਉਦੋਂ ਬਾਅਦ 2 ਕਰੋੜ ਰੁਪਏ ਜਦੋਂ ਦੇਤਾ ਉਦੋਂ ਬਾਅਦ ਹੋਰ ਕੰਮ ਮਨਸ਼ਾ ਵੱਧ ਗਈ ਇਹ ਇਸ ਵੇਲੇ ਮੇਰਾ ਮਾਰਨ ਨੂੰ ਸ਼ਿਕਾਰ ਕਰਨ ਨੂੰ ਮਨਸੂਬੇ ਬਣਾ ਰਹੇ ਨੇ ਜਿਹੜੇ ਕੀ ਨਾਂ ਮੈਂ ਡਰਦਾ ਵੀ ਇਹ ਕਿਤੇ ਥੱਲੇ ਲੱਗ ਜੇ ਸਾਡੇ ਕਿਸੇ ਤਰੀਕੇ ਨਾਲ ਇਹ ਸੀਟ ਜਿੱਤਰੀ ਆ ਭਾਜਪੀ ਦੇ ਕਿਵੇਂ ਕਰੀਏ ਕਾਂਗਰਸ ਦੇ ਆਮ ਆਦਮੀ ਇਕੱਠੇ ਹੋ ਕੇ ਨਹੀਂ ਇਹਨਾਂ ਦੀ ਹਿੰਮਤ ਨਹੀਂ ਸੀ ਜਦੋਂ ਯਾਰ ਅਸੀਂ ਪਹਿਲਾਂ ਇਲੈਕਸ਼ਨਾਂ ਇਕੱਠੇ ਲੜ ਰਹੇ ਹਾਂ ਇੱਥੇ ਮਹਿੰਦਰ ਗਰੇਵਾਲ ਸਾਹਿਬ ਨਾਲ ਲੜੀ ਬੈਂਸ ਸਾਹਿਬ ਲੜਦੇ ਸੀ ਵਾਲੀ ਸਾਹਿਬ ਲੜਦੇ ਸੀ ਅਸੀਂ ਐਨ ਪਿਆਰ ਸੀ ਅੱਗੇ ਇਹ ਕੰਮ ਕਰਾਉਂਦੇ ਸੀਗੇ ਗੈਂਗਸਟਰਾਂ ਤੋਂ ਖਾਲਿਸਤਾਨੀਆਂ ਤੋਂ ਹੱਤਵਾਦੀਆਂ ਤੋਂ ਹੁਣ ਜਿਹੜਾ ਇਹ ਬਦਲਾਅ ਇਹ ਆਇਆ ਵੀ ਇਹ ਆਪ ਆਪਣੀ ਜ਼ਿੰਮੇਵਾਰੀ ਲੈ ਲਈ ਨਹੀਂ ਅੱਗੇ ਬੰਦਾ ਜਿਹਦਾ ਐਡਾ ਥ੍ਰੈਟ ਪਰਸੈਪਸ਼ਨ ਜਾਂ ਐਡਾ بڑا ਉਹਦੇ ਖਤਰੇ ਹੁੰਦੇ ਆ ਉਹਨੂੰ ਸਰਕਾਰਾਂ ਆਪ ਉਹਨੂੰ ਬਚਾਉਂਦੀਆਂ ਸੀ ਇਹ ਪਹਿਲੀ ਵਾਰ ਹੋ ਗਿਆ ਐਂ ਇਹਨਾਂ ਨੇ ਮੂਸੇ ਵਾਲਾ ਕੀਤਾ ਅਜੇ ਤੱਕ ਤੜਫਦੇ ਆ ਕਿ ਨਹੀਂ ਉਹੀ ਸੇਮ ਡਿਜ਼ਾਈਨ ਇਹਨਾਂ ਦੀ ਸਰਕਾਰ ਆ ਉਹ ਇੱਥੇ ਕਰ ਰਹੀ ਆ ਵੀ ਕਿਸੇ ਤਰੀਕੇ ਨਾਲ ਘਰੋਂ ਬਾਹਰ ਕੱਢੋ ਨਿਹੱਤੇ ਕਰੋ ਤੇ ਕੋਈ ਵੀ ਜਿਹੜਾ ਉਹ ਕੰਮ ਕਰਵਾ ਦਿਓ ਇਹਦੀ ਜ਼ਿੰਮੇਵਾਰੀ ਪੰਜਾਬ ਦੇ ਡੀਜੀਪੀ ਪੰਜਾਬ ਦੇ ਚੀਫ ਸੈਕਟਰੀ ਤੇ ਪੰਜਾਬ ਦੇ ਜਿਹੜੇ ਆ ਸੋ ਕਾਲਡ ਜਿਹੜੇ ਮਲੰਗਾਂ ਦੀ ਸਰਕਾਰ ਆ ਉਹਨਾਂ ਦੀ ਜ਼ਿੰਮੇਵਾਰੀ ਹੋਊਗੀ ਜੇ ਕੋਈ ਵੀ ਮੇਰੇ ਤੇ ਮੇਰੇ ਪਰਿਵਾਰ ਨਾਲ ਕੋਈ ਵੀ ਅਸੀ ਗੱਲ ਹੁੰਦੀ ਆ ਪਰ ਮੈਂ ਆਪਣੇ ਲੁਧਿਆਣੇ ਵਾਲਿਆਂ ਨੂੰ ਕਹਿਣਾ ਚਾਹੁੰਦਾ ਵੀ ਬਾਹਰ ਵਾਲਿਆਂ ਨੂੰ ਬਾਹਰ ਵਾਲਿਆਂ ਨੂੰ ਬਿਰ ਪਜਾ ਦਿਓ ਕਿੰਨੇ ਵਜੇ ਨੋਟਿਸ ਕਿੰਨੇ ਵਜੇ ਭਾਈ ਜਿਹੜੀ ਘਰ ਸੀ ਜਿਹੜਾ ਜਿਹੜਾ ਮੈਨੂੰ ਥੋੜੀ ਮਿਲਿਆ ਸੀ ਉਹ ਤਾਂ ਸਿਕਿਉਰਿਟੀ ਨੂੰ ਹੀ ਮਿਲਿਆ ਹੋਇਆ ਸੀ ਉਹਦੇ ਵਿੱਚ ਮੈਂ ਕੱਲਾ ਰਹਿੰਦਾ ਸੀ ਤੇ ਨਾਲ 100 ਬੰਦਾ ਮੇਰਾ ਰਹਿੰਦਾ ਸੀ ਉਹ ਕਿਵੇਂ ਇਹ ਕਹਿੰਦੇ ਆ ਲੀਗਲ ਇਲਲੀਗਲ ਭਈ ਜਿਹੜੇ ਵੀ ਬੰਦੇ ਉੱਥੇ ਡਿਊਟੀ ਕਰਦੇ ਸੀ ਚੜ੍ਹਦੇ ਸੀ ਉਸ ਕੋਠੀ ਤੇ ਨੌਤੇ ਉਹਨਾਂ ਨੂੰ ਸੌਆਂਾਂ ਨੂੰ ਤਨਖਾਹਾਂ ਮਿਲ ਰਹੀਆਂ ਸੀ ਉਹ ਗੈਰ ਕਾਨੂੰਨੀ ਡਿਊਟੀ ਕਰ ਰਹੇ ਸੀ ਫਿਰ ਸਾਰੇ ਮਤਲਬ ਕਹਿਣ ਦਾ ਮੈਂ ਤਾਂ 19 ਦੀ ਇਲੈਕਸ਼ਨ ਲੜੀ ਮੈਂ ਤਾਂ 17 ਦੀ ਇਲੈਕਸ਼ਨ ਲੜੀ ਮੈਨੂੰ ਕਦੇ ਕੋਈ ਇਹਨਾਂ ਨੇ ਨੋਟਿਸ ਨਹੀਂ ਤੁਸੀਂ ਇਹ ਦੱਸੋ ਇਹ ਕੰਮ ਇੱਕ ਮਹੀਨਾ ਪਹਿਲਾਂ ਕਰ ਸਕਦੇ ਸੀ 6 ਮਹੀਨੇ ਪਹਿਲਾਂ ਕਰ ਸਕਦੇ ਸੀ ਸਰਕਾਰ ਬਣੀ ਇਹਨਾਂ ਨੂੰ ਵੀ 2 ਸਾਲ ਹੋ ਗਏ ਨਾਮੀਨੇਸ਼ਨ ਤੋਂ ਇੱਕ ਦਿਨ ਪਹਿਲਾਂ ਕਿਉਂ ਕੀਤਾ ਇਹ ਨੋਟਿਸ ਕਿਨੇ ਵਜਿਆ ਜੀ ਨੋਟਿਸ ਕੋਈ ਆਇਆ ਹੀ ਨਹੀਂ ਹੁਣ ਕੋਠੀ ਦੇ ਵਿੱਚ ਵਾਪਸ ਨਹੀਂ ਜਾਉਂਗੇ ਤੁਸੀਂ ਤੁਹਾਨੂੰ ਕਿੱਦਾਂ ਮੰਨਾਂਗੇ ਫਿਰ 2 ਕਰੋੜ ਦੇਣਾ ਉਹ ਬਈ ਰਾਤ ਨੂੰ ਸਵਾ 12 ਮੈਂ ਤੁਹਾਨੂੰ ਕਹਿ ਰਿਹਾ ਨਾ ਸਬਾ 12 ਵਜੇ ਫੋਨ ਤੇ ਜਿਹੜਾ ਵਟਸਐਪ ਤੇ ਉਹ ਭੇਜਿਆ ਏ ਕਮਿਸ਼ਨਰ ਨੇ ਸਰ ਹੁਣ ਕੋਠੀ ਅਜ ਵਾਪਸ ਨਹੀਂ ਜਾਉਂਗਾ ਨਹੀਂ ਕੋਠੀ ਤਾਂ ਵਾਪਸ ਜਾਣ ਦਾ ਕੀ ਮਤਲਬ ਆ ਕੋਠੀ ਤਾਂ ਅਗਲਿਆਂ ਨੇ ਕਿਹਾ ਵੀ ਜੇ ਮੈਂ ਇੱਕ ਪੈਰ ਵੀ ਵਿੱਚ ਰੱਖੂੰਗਾ ਤਾਂ ਤੇਰੇ ਕਾਗਜ਼ ਨਾਮਿਨੇਸ਼ਨ ਉਹ ਕੈਨਸਲ ਕਰਾਂਗੇ ਬਿੱਟੂ ਜੀ ਜਿੱਦਾਂ ਦੇਖਿਆ ਸਿੱਧੂ ਮਸੇਵਾਲ ਦੀ ਕੰਮ ਜੋਰੀ ਸੀ ਉਹਦੀ ਸਕਿਉਰਟੀ ਵਾਪਸ ਲੈਣੀ ਸੀ ਅਗਰ ਤੇ ਤੁਹਾਡੀ ਬਿਲਕੁਲ ਸਕਿਉਰਟੀ ਨਹੀਂ ਐਨੀ ਅੱਗੇ ਵੀ ਤੇ ਗਰਾਊਂਡ ਐ ਵੀ ਹੁਣ ਤੁਸੀਂ ਆਪ ਸਿਆਣੇ ਹੋ ਵੀ ਕਿਉਂ ਕੀਤਾ ਜਾ ਰਿਹਾ ਸਰ ਯਾਦ ਆ ਘਤਰ ਆਏਗਾ ਮੈਂ ਤਾਂ ਨਹੀਂ ਕਹਿੰਦਾ ਮੈਂ ਤਾਂ ਆਪਣੇ ਆਪ ਨੂੰ ਕਮਜ਼ੋਰ ਨਹੀਂ ਕਹਿੰਦਾ ਪਰ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਵੀ ਕੀ ਆ ਇਹ ਇਹ ਕੀਤਾ ਕਿਉਂ ਜਾ ਰਿਹਾ ਠੀਕ ਹੈ ਟੁੱਜੀ ਜੀ ਜਿੱਦਾਂ ਸਕਿਉਰਟੀ ਇੱਧਰ ਪਿੱਛੇ ਨਹੀਂ ਲੱਗਦਾ ਵੀ ਸਰਕਾਰਾਂ ਕਮਜ਼ੋਰੀ ਲੱਗ ਰਹੀ ਹੈ ਤੁਹਾਡੀ ਗੱਲ ਇਹ ਆ ਯਾਰ ਜਾਨ ਹੀ ਚਲੀ ਜਾਊ ਜਿੱਥੇ ਸਰਦਾਰ ਬੈਂਸ ਸਿੰਘ ਦੀ ਚਲੀ ਗਈ ਉੱਥੇ ਮੇਰੀ ਚਲੀ ਜਾਊ ਇਸ ਦੇਸ਼ ਲਈ ਇਸ ਪੰਜਾਬ ਲਈ ਲੁਧਿਆਣੇ ਲਈ ਫਿਰ ਕੀ ਫਰਕ ਪੈਂਦਾ ਏ ਇਸ ਕਰਕੇ ਮੈਨੂੰ ਕੋਈ ਪਰਵਾਹ ਨਹੀਂ ਕਰ ਰਹੇ ਨੇ ਡਰਾਮਾ ਕਰ ਰਹੇ ਨੇ ਰੁਨੀ ਮਿੱਟੂ ਚੋਣਾਂ ਵਿੱਚ ਟੈਂਡ ਕਿਵੇਂ ਮੈਨੂੰ ਸਮਝਾਓ ਮੈਨੂੰ ਸਮਝਾਓ ਤੁਸੀਂ ਵਰੋਧੀ ਕਹਿ ਰਹੇ ਨੇ ਸਾਹਿਬ ਕਿਵੇਂ ਮੈਨੂੰ ਦੱਸੋ ਤਾਂ ਸਹੀ ਨਾ ਮੈਨੂੰ ਕੋਈ ਕੁਐਸਚਨ ਕਰੋ ਵੀ ਹਾਂ ਥੋੜੀ ਸਰਕਾਰ ਤੁਸੀਂ ਮੈਨੂੰ ਕੋਠੀ ਤੋਂ ਬਾਹਰ ਕੱਢਤਾ ਤਾਲੇ ਲਾਤੇ ਤੁਸੀਂ ਮੈਨੂੰ 2 ਕਰੋੜ ਪਾਤਾ ਮੈਂ ਮੈਂ ਕੀ ਕਰਾਂ ਇਹਦੇ ਵਿੱਚ ਮੈਨੂੰ ਦੱਸੋ ਕੀ ਮੈਂ ਕਰਾਂ ਮੈਨ ਤੋਂ ਕੀ ਚਾਹੁੰਦੇ ਆ ਵੀ ਮੈਂ ਉਹ ਚ ਜ਼ਬਰਦਸਤੀ ਰਹਿ ਉਹਦੇ ਮੂਰੇ ਘਰ ਦੇ ਕਬਜ਼ਾ ਕਰਾਂ ਕੀ ਚਾਹੁੰਦੇ ਹੋ ਮੈਨੂੰ ਦੱਸੋ ਕਿੱਥੋਂ ਦੱਸੇ ਵੀ ਡਰਾਮਾ ਮੈਂ ਕਿਵੇਂ ਕਰ ਰਿਹਾ ਕੋਈ ਯਾਰ ਹਾਦੀ ਹੁੰਦੀ ਆ ਯਾਰ ਬੰਦੇ ਦੀ ਜਾਨ ਚਲੀ ਜਾਵੇ ਤੁਸੀਂ ਕਹਿੰਦੇ ਹੋ ਵੀ ਭਾਈ ਸਾਨੂੰ ਸੁਆਦ ਨਹੀਂ ਆਇਆ